ਸਤਿ ਸ੍ਰੀ ਅਕਾਲ ਜੀ।
ਨਮਸਕਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਅਸੀਂ ਫੇਰ ਆ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ, ਹਨਾ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ, ਬਹੁਤ ਚੰਗਾ ਲੱਗਦਾ ਆ। ਤੇ ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਜੁਲਦੇ ਰਹੀਏ, ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ ਤੇ ਸਾਡਾ ਮਨ ਬਹੁਤ ਖੁਸ਼ ਹੁੰਦਾ। ਤੁਸੀਂ ਬਹੁਤ ਪਿਆਰ ਦਿੰਦੇ ਆ। ਆਪਾਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਦਿੰਦੇ ਆ ਪਿਛਲੀ ਬਾਤ ਦਾ ਜਵਾਬ। ਦੱਸੋ ਜੀ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਹਦਵਾਣਾ।
ਹਦਵਾਣਾ।
ਕਾਫੀ ਜਵਾਬ ਐਤਕੀ ਸਹੀ ਆਏ ਆ, ਤਾਂ ਤੁਸੀਂ ਵੀਡੀਓ ਸਾਡੀ ਪੂਰੀ ਦੇਖੀ ਵੀ ਆ, ਤਾਂ ਸਾਰਿਆਂ ਦਾ ਬਹੁਤ ਬਹੁਤ thank you.
ਬਿਲਕੁਲ ਬਿਲਕੁਲ, Thank you.
ਹਾਂਜੀ, ਆਪਣੀ ਬਾਤ ਸੀਗੀ ਹਰਾ ਹਰਾ ਪਿਓ, ਲਾਲ ਲਾਲ ਮਾਂ ਤੇ ਕਾਲੇ ਕਾਲੇ ਬੱਚੇ, ਹੈ ਨਾ? ਇਹਦਾ ਜਵਾਬ ਸੀਗਾ ਹਦਵਾਣਾ।
ਹਦਵਾਣਾ। ਤੇ ਬਹੁਤ ਵਧੀਆ, ਬਹੁਤ ਜਵਾਬ ਦਿੱਤੇ ਜੀ। ਬਹੁਤ ਤੁਸੀਂ ਟਾਈਮ ਕੱਢ ਕੇ ਚੈਨਲ 'ਤੇ ਆਉਂਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਹੈ ਨਾ।
ਹਾਂਜੀ
ਸਾਨੂੰ ਬਹੁਤ ਚੰਗਾ ਲੱਗਦਾ, ਬਹੁਤ ਸਾਡੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਆ, ਬਹੁਤ ਸਾਡੇ ਪਿਆਰੇ ਪਿਆਰੇ ਦੋਸਤ, ਬਹੁਤ ਚੰਗੇ ਭੈਣ ਭਰਾ ਬਹੁਤ ਸਾਡੇ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਚੰਗਾ ਲੱਗਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਦਿੱਤਾ ਹੈ ਸਹੀ, ਹੈ ਨਾ।
ਹਾਂਜੀ ਹਾਂਜੀ
ਇੱਥੇ ਆ ਜੀ ਯੂਪੀ ਦੇ ਪੰਜਾਬੀ ਪਿੰਡ, Mariam happy vlog, organic gardening Hardeep Kaur, ਹੈ ਨਾ, ਭੱਟੀ ਪੰਜਾਬੀ, ਕੁਲਵੰਤ ਕਲਸੀ, ਪਰਮ ਕਲਸੀ।
ਹਾਂਜੀ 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 ਹਾਂਜੀ
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਹਾਂਜੀ, thank you ਸਾਰਿਆਂ ਦਾ ਜੀ।
Thank you ਤੁਹਾਡਾ ਬਹੁਤ ਬਹੁਤ, ਹੈ ਨਾ। ਅਤੇ ਤੁਸੀਂ ਸਾਡੇ ਨਾਲ ਇੱਦਾਂ ਜੁੜੇ ਹੋਏ, ਸਾਨੂੰ ਬਹੁਤ ਚੰਗਾ ਲੱਗਦਾ ਆ ਅਤੇ ਇੱਦਾਂ ਹੀ ਆਪਾਂ ਆਪਣੀਆਂ ਗੱਲਾਂ ਬਾਤਾਂ ਚੱਲਦੀਆਂ ਰਹਿਣ। ਸੋ ਹੁਣ ਰੁੱਤ ਚੇਂਜ ਹੁੰਦੀ ਜਾਂਦੀ ਆ,
ਬਿਲਕੁਲ। ਹਾਂਜੀ, ਬਹੁਤ ਸੋਹਣਾ ਮੌਸਮ ਹੁੰਦਾ ਜਾਂਦਾ ਹੁਣ।
ਮੌਸਮ ਹੁਣ ਵਧੀਆ ਹੁੰਦਾ ਜਾਂਦਾ ਆ ਅਤੇ ਬਸੰਤ ਆ ਗਈ ਆ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਆ ਗਈ ਆ ਜੀ ਬਸੰਤ।
ਬਸੰਤ ਆ ਗਈ ਆ,
ਹਾਂਜੀ, ਤਾਂ ਸਾਰਿਆਂ ਨੂੰ ਬਸੰਤ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ
ਸਾਡੇ ਵੱਲੋਂ ਤਾਂ ਬਸੰਤ ਦੀ ਰੁੱਤ ਬਹੁਤ ਸੋਹਣੀ ਹੁੰਦੀ ਆ, ਹੈ ਨਾ, ਬਹੁਤ ਸੁਹਾਵਣੀ ਹੁੰਦੀ ਆ।
ਸਹੀ ਗੱਲ ਆ। ਸਾਡੇ ਕੱਪੜੇ ਵੱਲ ਦੇਖ ਕੇ ਤੁਹਾਨੂੰ ਲੱਗਦਾ ਹੀ ਹੋਣਾ ਬਸੰਤ ਆ ਗਈ ਆ।
ਹਾਂਜੀ, ਆ ਗਈ ਆ। ਹੁਣ ਸਾਡੇ ਵਿਹੜੇ 'ਚ ਵੀ ਸਾਰੇ ਫੁੱਲ ਖਿੜੇ ਆ, ਬਹੁਤ ਸੋਹਣੇ ਪੀਲੇ ਪੀਲੇ, ਤਾਂ ਬਹੁਤ ਸੋਹਣਾ ਲੱਗਦਾ ਔਰ ਸੋਹਣੀ ਸੋਹਣੀ ਖੁਸ਼ਬੂ ਆਉਂਦੀ ਆ।
ਹੂੰ ਬਿਲਕੁਲ।
ਬਾਹਰ ਜਾਓ ਤਾਂ ਬੜੀ ਵਧੀਆ ਸਮੈਲ ਆਉਂਦੀ ਆ ਕਿ ਚਾਰੇ ਪਾਸੇ ਹੁਣ ਫੁੱਲ ਖਿੜੇ ਆ ਔਰ ਰੁੱਤ ਬਹੁਤ ਸੋਹਣੀ ਆ, ਮਿੱਠੀ ਮਿੱਠੀ ਠੰਡ ਆ। ਤਾਂ ਹੁਣ ਮੌਸਮ ਜਿਹੜਾ ਹੈ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹ ਸਾਰੇ ਸਾਲ ਦੀਆਂ ਰੁੱਤਾਂ ਵਿੱਚੋਂ ਇਹ ਰੁੱਤ ਜਿਹੜੀ ਹੈ ਨਾ, ਇਹ ਸਾਰੀਆਂ ਰੁੱਤਾਂ ਦੀ ਰਾਣੀ ਆ। ਹਾਂਜੀ, ਇਹਨੂੰ ਆਪਾਂ ਇਹੀ ਕਹਿ ਸਕਦੇ ਹਾਂ ਕਿ ਸਾਰੀਆਂ ਰੁੱਤਾਂ ਦੀ ਇਹ ਰਾਣੀ ਆ, ਇਹ ਕਿਉਂ ਬਹੁਤ ਸੋਹਣੀ ਰੁੱਤ ਆ। ਤਾਂ ਇਸ ਰੁੱਤ ਵਿੱਚ ਬਹੁਤ ਕੁਛ ਆਪਾਂ ਨੂੰ ਜੀਅ ਕਰਦਾ ਕੁਛ ਵਧੀਆ ਵਧੀਆ ਖਾਣੇ ਬਣਾ ਕੇ ਖਾਈਏ, ਤੇ ਨਾਲੇ ਆਪਾਂ ਪੀਲੇ ਚੌਲ ਬਣਾਈਏ ਬਸੰਤ ਵਾਲੇ ਦਿਨ ਰੰਗ ਬਿਰੰਗੇ। ਤਾਂ ਬਾਕੀ ਆਪਾਂ ਬੱਚਿਆਂ ਨੂੰ ਪਤੰਗ ਉਡਾਉਣ ਦਾ ਬੜਾ ਸ਼ੌਂਕ ਆ ਜਿਨ੍ਹਾਂ ਨੂੰ, ਹੈ ਨਾ, ਬੱਚੇ ਪਤੰਗ ਵੀ ਉਡਾਉਂਦੇ ਆ, ਹੈ ਨਾ।
ਬਿਲਕੁਲ। ਫਿਰ ਦੇਖੋ ਜੀ, ਹੁਣ ਗਾਂਹ ਡੇਕਾਂ ਨੂੰ ਫੁੱਲ ਲੱਗਣੇ ਆ, ਉਹ ਬੜੇ ਸੋਹਣੇ ਲੱਗਦੇ ਆ, ਹੈ ਨਾ।
ਹਾਂਜੀ ਹਾਂਜੀ
ਸ਼ਤੂਤੀਆਂ ਨੂੰ ਉਹ ਸ਼ਤੂਤ ਲੱਗਣੇ ਆ ਛੋਟੇ ਛੋਟੇ, ਹੈ ਨਾ, ਜਿਹਨੂੰ ਸ਼ਤੂਤੀਆਂ ਕਹਿੰਦੇ ਨੇ, ਗੋਲਾਂ ਲੱਗਣੀਆਂ, ਹੈ ਨਾ।
ਹਾਂਜੀ, ਹਾਂ, ਗੋਲਾ, ਹਾਂ, ਗੋਲਾ ਬਹੁਤ ਵਧੀਆ ਲੱਗਦੀਆਂ, ਹਾਂ।
ਅਤੇ ਖੇਤਾਂ ਦੇ ਵਿੱਚ ਸਰ੍ਹੋਂ ਦੇ ਫੁੱਲ ਕਿੰਨੇ ਸੋਹਣੇ ਲੱਗਦੇ ਆ ਜਦੋਂ ਐਨ ਪੀਲੇ ਖਿੜੇ ਹੁੰਦੇ ਸਾਰੇ, ਚਾਦਰ ਵਿਛਾਈ ਹੁੰਦੀ ਆ, ਬਹੁਤ ਵਧੀਆ ਲੱਗਦਾ ਹੈ ਨਾ, ਬਹੁਤ ਹੀ ਵਧੀਆ ਲੱਗਦਾ।
ਪੀਲੇ ਜਿੱਦਾਂ ਚਾਦਰ ਵਿਛਾਈ ਹੁੰਦੀ ਨਾ, ਬਹੁਤ ਸੋਹਣੀ ਫੁੱਲਾਂ ਵਾਲੀ। ਹਾਂਜੀ, ਇੱਦਾਂ ਹੀ ਲੱਗਦਾ।
ਇਹ ਮੌਸਮ ਇੱਦਾਂ ਦਾ, ਇੱਕ ਹਵਾ 'ਚੋਂ ਖੁਸ਼ਬੂ ਆਉਣ ਲੱਗ ਪੈਂਦੀ ਹੈ ਹੈ ਨਾ।
ਹੂੰ। ਹਾਂਜੀ ਹਾਂਜੀ, ਬਿਲਕੁਲ।
ਇੰਨੇ ਸੋਹਣੇ ਲੱਗਦੇ ਆ ਫੁੱਲ, ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜਦੇ ਆ।
ਹਾਂਜੀ ਹਾਂਜੀ।
ਆਪਾਂ ਫੁੱਲਾਂ ਨੂੰ ਦੇਖ ਕੇ ਇੱਕ ਖਿੜ ਜਾਂਦੇ ਹਾਂ, ਫੁੱਲਾਂ ਨੂੰ ਦੇਖ ਕੇ ਆਪਣੀ ਰੂਹ ਤਾਜ਼ਾ ਹੋ ਜਾਂਦੀ ਹੈ ਹੈ ਨਾ।
ਹਾਂਜੀ। ਸਹੀ ਗੱਲ ਹੈ, ਹਾਂਜੀ।
ਅਤੇ ਬਹੁਤ ਪੇੜ ਪੌਦੇ ਬਹੁਤ ਚੰਗੇ ਲੱਗਦੇ ਆ, ਦਰੱਖਤ ਲਾਉਣੇ ਬਹੁਤ ਵਧੀਆ ਗੱਲ ਆ, ਹੈ ਨਾ।
ਵਧੀਆ ਗੱਲ ਆ, ਹਾਂਜੀ।
ਅਸੀਂ ਇਹ ਕਹਿੰਦੇ ਹਾਂ ਵੀ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਮੂਹਰੇ ਬੂਟੇ ਲਾਓ, ਸੋਹਣੇ ਸੋਹਣੇ ਫੁੱਲ ਲਾਓ। ਆਪਾਂ ਆਪਣੇ ਘਰ ਤੋਂ ਇਹ ਕਰੀਏ ਨਾ, ਸਾਰੇ ਜਣੇ ਆਪਣੇ ਘਰ ਦੇ ਮੂਹਰੇ ਅਤੇ ਆਪਾਂ ਵਾਤਾਵਰਨ ਨੂੰ ਬਹੁਤ ਵਧੀਆ ਬਣਾਈਏ, ਇਹਦੇ ਵਿੱਚ ਆਪਣਾ ਯੋਗਦਾਨ ਹੋਣਾ ਚਾਹੀਦਾ ਕੁਛ ਨਾ ਕੁਛ।
ਹਾਂਜੀ ਹਾਂਜੀ, ਆਪਣੇ ਘਰ ਤੋਂ ਸਟਾਰਟ ਕਰੀਏ ਨਾ ਆਪਾਂ, ਹਾਂ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਹੋਣਾ ਚਾਹੀਦਾ।
ਹਾਂ, ਅਤੇ ਬਹੁਤ ਚੰਗਾ ਲੱਗਦਾ ਹੈ ਤੁਸੀਂ ਸਾਰੇ ਫੁੱਲ ਲਾਓ ਖੇਤਾਂ ਦੇ ਵਿੱਚ। ਹੁਣ ਸਰ੍ਹੋਂ ਕਿੰਨੀ ਵਧੀਆ ਲੱਗਣੀ ਆ, ਹੈ ਨਾ।
ਹਾਂਜੀ ਹਾਂਜੀ,
ਅਤੇ ਇੱਕ ਖੁਸ਼ਬੂਦਾਰ ਵਾਤਾਵਰਨ ਹੁਣ ਬਣ ਜਾਣਾ ਹੈ, ਸਾਰੇ ਫੁੱਲ ਖਿੜ ਜਾਣੇ ਆ ਬਹੁਤ।
ਬਿਲਕੁਲ। ਆਹ ਮਹੀਨਾ ਜਿਹੜਾ ਫਰਵਰੀ ਦਾ ਨਾ, ਇਹ ਤਾਂ ਜਾਣੀ ਕਿ ਕਹਿੰਦੇ ਬਹੁਤ ਹੀ ਜ਼ਿਆਦਾ ਸੋਹਣਾ ਮਹੀਨਾ ਆ।
ਹੂੰ
ਤਾਂ ਇਸ ਮਹੀਨੇ ਦੇ ਵਿੱਚ ਫੁੱਲਾਂ ਦੀ ਖੁਸ਼ਬੂ ਤਾਂ ਆਉਂਦੀ ਆ ਔਰ ਸਾਰਿਆਂ ਦੇ ਚਿਹਰੇ ਵੀ ਖਿੜੇ ਰਹਿੰਦੇ ਆ।
ਹੂੰ ਹੂੰ
ਤਾਂ ਬਾਕੀ ਜਿਹੜੇ ਬੂਟੇ ਲਾਉਣ ਵਾਲੀ ਗੱਲ ਕਰਦੇ ਹਾਂ ਆਪਾਂ, ਇਹ ਬੂਟੇ ਆਪਾਂ ਨੂੰ ਸਾਰਿਆਂ ਨੂੰ ਲਾਉਣੇ ਚਾਹੀਦੇ ਆ।
ਬਿਲਕੁਲ ਖਿੜੇ ਰਹਿੰਦੇ।
ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਇੱਕ ਜਾਂ ਦੋ ਬੂਟੇ ਜ਼ਰੂਰ ਲਾ ਕੇ ਜਾਓ ਆਉਣ ਵਾਲੇ ਟਾਈਮ ਲਈ, ਹੈ ਨਾ, ਆਪਣੇ ਬੱਚਿਆਂ ਵਾਸਤੇ ਕਿ ਉਹਨਾਂ ਨੂੰ ਇਹਦਾ ਫਾਇਦਾ ਹੋਵੇ, ਹੈ ਨਾ। ਆਪਾਂ ਘਰਾਂ 'ਚ ਵੀ ਬੂਟੇ ਲਾਉਂਦੇ ਹਾਂ, ਆਪਾਂ ਗਮਲਿਆਂ 'ਚ ਵੀ ਲਾਉਂਦੇ ਹਾਂ। ਇਹ ਆਪਾਂ ਨੂੰ ਜਿੱਥੇ ਵੀ ਆਪਾਂ ਨੂੰ ਸ਼ੌਂਕ ਰੱਖਣਾ ਚਾਹੀਦਾ, ਆਪਣੇ ਘਰ ਦੇ ਮੂਹਰੇ ਵੀ, ਜਿੱਥੇ ਹੋ ਸਕਦਾ ਜਗ੍ਹਾ ਹੈਗੀ ਜਿਹਨਾਂ ਦੇ ਕੋਲ, ਉਹ ਆਪਣੇ ਘਰਾਂ ਦੇ ਮੂਹਰੇ ਵੀ ਬੂਟੇ ਲਾਉਣ।
ਸਹੀ ਗੱਲ ਆ, ਸਹੀ ਗੱਲ ਆ। ਅਤੇ
ਤਾਂ ਸਾਨੂੰ ਵੀ ਬੜਾ ਸ਼ੌਂਕ ਆ ਬੂਟੇ ਲਾਉਣ ਦਾ, ਤਾਂ ਅਸੀਂ ਵੀ ਲੱਗੇ ਰਹਿੰਦੇ ਜਿੰਨਾ ਕੁ ਹੋ ਸਕੇ, ਚਲੋ।
ਬਿਲਕੁਲ ਬਿਲਕੁਲ। ਆਪਣੇ ਸ਼ਹਿਰ ਵਾਸੀਆਂ ਨੂੰ ਵੀ ਇਹ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਣੇ ਘਰਾਂ ਦੇ ਮੂਹਰੇ ਜ਼ਰੂਰ ਬੂਟੇ ਲਾਓ, ਫੁੱਲ ਲਾਓ ਵਧੀਆ ਵਧੀਆ, ਅਤੇ ਆਪਣੇ ਸ਼ਹਿਰ ਨੂੰ ਆਪਾਂ ਬਹੁਤ ਵਧੀਆ ਬਣਾਈਏ, ਬਹੁਤ ਸੋਹਣਾ ਬਣਾਈਏ, ਨਾ ਕਿ ਆਪਾਂ ਇਹਨੂੰ ਗੰਦਾ ਕਰੀਏ, ਹੈ ਨਾ।
ਹਾਂਜੀ। ਹਾਂਜੀ। ਵਧੀਆ ਬਣਾਈਏ। ਸਹੀ ਗੱਲ ਆ।
ਬਹੁਤ ਵਧੀਆ ਸਾਰੇ ਜਣੇ ਯੋਗਦਾਨ ਆਪਾਂ ਪਾਈਏ, ਹੈ ਨਾ।
ਬਿਲਕੁਲ, ਤਾਂ ਹੀ ਇਹ ਬਸੰਤ ਰੁੱਤ ਸੋਹਣੀ ਹੋਊਗੀ ਹੋਰ ਵੀ ਜ਼ਿਆਦਾ।
ਤਾਂ ਹੀ ਸੋਹਣੀ ਲੱਗੂ। ਬਿਲਕੁਲ, ਆਪਾਂ ਇਹਨੂੰ ਬਸੰਤ ਰੁੱਤ ਨੂੰ ਹੋਰ ਵੀ ਵਧੀਆ ਬਣਾਈਏ।
ਹਾਂਜੀ।
ਆਉਣ ਵਾਲੇ ਜਿਹੜੀ ਅਗਲੀ ਬਸੰਤ ਰੁੱਤ ਹੈ ਨਾ, ਉਹ ਇੱਦੋਂ ਵੀ ਵਧੀਆ ਹੋਵੇ, ਇੱਦੋਂ ਵੀ ਜ਼ਿਆਦਾ ਖੁਸ਼ਬੂਦਾਰ ਹੋਵੇ, ਹੈ ਨਾ।
ਇੱਦੋਂ ਵੀ ਜ਼ਿਆਦਾ ਮਹਿਕਦੀ ਹੋਵੇ। ਹਾਂਜੀ, ਹਾਂ।
ਅਤੇ ਕਿਸੇ ਨੇ ਬਹੁਤ ਵਧੀਆ ਫੁੱਲਾਂ ਬੂਟਿਆਂ 'ਤੇ ਬਹੁਤ ਵਧੀਆ ਗੱਲ ਕਹੀ ਆ, ਅਤੇ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ।
ਹਾਂਜੀ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ,
ਹਾਂਜੀ। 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 ਹੂੰ।
ਕੁਝ ਰੁੱਖ ਮੇਰੇ ਬਾਬੇ ਵਾਂਗਰ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ, ਕੁਝ ਰੁੱਖ ਯਾਰਾਂ ਵਾਂਗੂ ਲੱਗਦੇ ਹੱਸ ਕੇ ਗਲ ਨਾਲ ਲਾਵਾਂ।
ਹਾਂਜੀ। ਹਾਂਜੀ, ਹਾਂ। ਹੂੰ। ਹਾਂਜੀ। ਹੂੰ। ਹੂੰ। ਬਿਲਕੁਲ।
ਦੇਖੋ ਕਿੰਨੀਆਂ ਵਧੀਆ ਗੱਲਾਂ ਕਹੀਆਂ ਨਾ ਰੁੱਖਾਂ ਬਾਰੇ, ਕਿੰਨਾ ਕੁਛ ਆਪਾਂ ਨੂੰ ਇਹਨਾਂ ਦੇ ਵਿੱਚੋਂ ਇੱਕ ਲੱਭਦਾ ਆ।
ਹਾਂਜੀ।
ਕੋਈ ਆਪਾਂ ਨੂੰ ਭੈਣ ਭਰਾ ਵਾਂਗੂ ਲੱਗਦਾ, ਕੋਈ ਆਪਾਂ ਨੂੰ ਬੱਚਿਆਂ ਵਾਂਗੂ ਲੱਗਦਾ। ਛੋਟੇ ਛੋਟੇ ਬੂਟੇ ਆਪਾਂ ਨੂੰ ਬੱਚਿਆਂ ਵਾਂਗੂ ਲੱਗਦੇ ਆ, ਸੋਹਣੇ ਲੱਗਦੇ ਆ।
ਹਾਂਜੀ, ਬਿਲਕੁਲ ਇੱਦਾਂ ਹੀ ਆ।
ਅਤੇ ਇਹਨਾਂ ਨੂੰ ਇੱਦਾਂ ਹੀ ਪਾਲੋ ਬੱਚਿਆਂ ਵਾਂਗੂ ਅਤੇ ਇੱਦਾਂ ਹੀ ਵਾਤਾਵਰਨ ਵਧੀਆ ਬਣਾਓ ਅਤੇ ਆਪਣੇ ਸ਼ਹਿਰ ਨੂੰ ਜਿੱਥੇ ਜਿੱਥੇ ਵੀ ਕੋਈ ਰਹਿੰਦਾ ਹੈ ਉਹਨੂੰ ਵਧੀਆ ਬਣਾਈਏ।
ਹੂੰ।
ਆਪਣਾ ਯੋਗਦਾਨ ਆਪਣਾ ਪਹਿਲਾਂ ਆਪਾਂ ਤੋਂ ਸ਼ੁਰੂ ਕਰੀਏ, ਆਪਣਾ ਯੋਗਦਾਨ ਆਪਣੇ ਸ਼ਹਿਰ ਲਈ ਕੀ ਆ।
ਹਾਂਜੀ।
ਇਹੀ ਆਪਾਂ ਕਹਿੰਦੇ ਕਿ ਅੱਗੇ ਅਸੀਂ ਖੂਹਾਂ 'ਤੇ ਜਾਈਦਾ ਸੀ ਨਾ ਪਿੰਡਾਂ 'ਚ, ਤਾਂ ਉੱਥੇ ਆਪਣੇ ਹਰੇਕ ਬੂਟਾ ਲੱਗਾ ਹੁੰਦਾ ਸੀ, ਆੜੂ ਦਾ, ਅਮਰੂਦ ਦਾ, ਅੰਬ ਦਾ, ਹੈ ਨਾ? ਆਪਣੇ ਘਰੇ ਹੀ ਮਤਲਬ ਕਹਿ ਲਓ ਆਪਣੇ ਖੂਹਾਂ 'ਤੇ ਹੁੰਦੇ ਹੀ ਸੀ ਤਕਰੀਬਨ ਸਾਰੇ। ਫਿਰ ਗੋਲਾਂ ਲੱਗੀਆਂ ਹੋਣੀਆਂ ਤੂਤਾਂ ਨੂੰ, ਹੈ ਨਾ, ਸ਼ਤੂਤ ਤੂਤੀਆਂ ਲੱਗੀਆਂ ਹੋਣੀਆਂ। ਫਿਰ ਹੋਰ ਵੀ ਬਹੁਤ ਤਰ੍ਹਾਂ ਦੇ ਫਲਾਂ ਦੇ ਬੂਟੇ, ਜਾਮਣਾਂ ਲੱਗੀਆਂ ਹੋਣੀਆਂ। ਤਾਂ ਇੰਨੇ ਸੋਹਣੇ ਬੂਟੇ ਹੁੰਦੇ, ਕਦੀ ਕਿਸੇ ਨੂੰ ਫੁੱਲ ਲੱਗੇ ਹੋਣੇ, ਕਦੀ ਕਿਸੇ ਨੂੰ ਲੱਗੇ ਹੋਣੇ, ਤਾਂ ਮਹਿਕਦਾ ਹੀ ਹੁੰਦਾ ਸੀ ਤਕਰੀਬਨ ਸਾਰਾ ਵਾਤਾਵਰਨ। ਤਾਂ ਆਪਾਂ ਹੁਣ ਆਪ ਹੀ ਖਰਾਬ ਕੀਤਾ ਹੋਇਆ ਇਹ ਵਾਤਾਵਰਨ, ਇਹਨੂੰ ਆਪਾਂ ਮੁੜ ਕੇ ਉੱਦਾਂ ਦਾ ਬਣਵਾਈਏ, ਹੈ ਨਾ? ਸਾਰੇ ਆਪਾਂ ਰਲ ਕੇ ਲੱਗੀਏ, ਹੈ ਨਾ? ਸਾਰੇ ਰਲ ਕੇ ਲੱਗੀਏ ਆਪਾਂ, ਤਾਂ ਹੀ ਇਹ ਬਣਨਾ ਆ।
ਸਹੀ ਗੱਲ ਆ, ਸਹੀ।
ਤਾਂ ਤੁਸੀਂ ਸਾਰੇ ਯੋਗਦਾਨ ਦਿਓ, ਸਾਡਾ ਵੀ ਨਾਲ, ਸਾਡੀ ਜੇ ਇੱਥੇ ਲੋੜ ਆ ਸਾਨੂੰ ਦੱਸੋ।
ਬਿਲਕੁਲ।
ਤਾਂ ਬਾਕੀ ਚਲੋ ਆਪਾਂ ਸਾਰੇ ਰਲ ਮਿਲ ਕੇ ਹੀ ਅੱਗੇ ਲਿਆਵਾਂਗੇ ਨਾ, ਫੇਰ ਮੁੜ ਕੇ ਵਧੀਆ ਰੁੱਤ।
ਸਹੀ ਗੱਲ ਆ। ਇਹ ਜੇ ਆਪਣੇ ਤੋਂ ਆਪਣੇ ਲਾਗੇ ਛਾਗੇ, ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਬੂਟੇ ਹੋਣਗੇ ਤੇ ਆਪਾਂ ਨੂੰ ਆਕਸੀਜਨ ਦੀ ਕਮੀ ਨਹੀਂ ਹੋਊਗੀ।
ਸਹੀ ਗੱਲ ਹੈ।
ਹਨਾ, ਆਪਾਂ ਨੂੰ ਆਕਸੀਜਨ ਮੁੱਲ ਨਹੀਂ ਲੈਣੀ ਪਊਗੀ।
ਬਿਲਕੁਲ।
ਹਨਾ, ਤੇ ਇਸ ਲਈ ਆਪਾਂ, ਹਨਾ, ਰਲ ਮਿਲ ਕੇ ਸਾਰੇ ਜਣੇ ਸੰਕਲਪ ਲਈਏ ਕਿ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ, ਫੁੱਲ ਲਾਈਏ, ਜਿੱਦਾਂ ਦਾ ਵੀ ਹੈ ਵਾਤਾਵਰਨ ਨੂੰ ਬਹੁਤ ਵਧੀਆ ਬਣਾਈਏ। ਘੱਟੋ ਘੱਟ ਆਪਣੇ ਆਪਣੇ ਸ਼ਹਿਰ ਨੂੰ ਜ਼ਰੂਰ ਇਹ ਯੋਗਦਾਨ ਸੋ ਅੱਜ ਦੀ ਸਾਡੀ ਜਿਹੜੀ ਗੱਲਬਾਤ ਸੀਗੀ, ਇਹੀ ਸੀਗੀ।
ਸੋਹਣਾ ਬਣਾਈਏ। ਹਾਂਜੀ।
ਤੇ ਤੁਸੀਂ ਸਾਰੇ ਸਾਰੇ ਜਣੇ ਇੱਕ ਸੰਕਲਪ ਲਵੋ ਕਿ ਆਪਾਂ ਆਪਣੇ ਆਲੇ ਦੁਆਲੇ ਨੂੰ ਬਹੁਤ ਵਧੀਆ ਬਣਾਈਏ।
ਹਾਂਜੀ।
ਸੋ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਹਾਂਜੀ, ਹੁਣ ਲੱਭ ਲੈਣੀ ਆ ਤੁਸੀਂ ਛੇਤੀ ਇਹ
ਇਸ ਬਾਤ ਦਾ ਜਵਾਬ ਦਿਓ, ਬਾਹਲੀ ਔਖੀ ਨਹੀਂ ਗੀ।
ਹਾਂਜੀ।
ਤੇ ਦਬਾ ਦਬ ਕਮੈਂਟ ਆਉਣੇ ਸ਼ੁਰੂ ਹੋ ਜਾਣੇ ਚਾਹੀਦੇ ਜਦੋਂ ਵੀਡੀਓ ਪਾਉਣੀ ਅਸੀਂ।
ਹਾਂਜੀ।
ਤੇ ਫਿਰ ਆਪਾਂ ਮਿਲਦੇ ਅਗਲੇ ਹਫਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।